Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਦੱਸਣ ਜਾ ਰਹੇ ਹਾਂ, ਇਹ ਜੋ 20 ਜੂਨ ਨੂੰ ਇਸ ਦੀ ਪੋਸਟ ਰਿਲੀਜ਼ ਹੋਈ ਸੀ, ਪਰ ਇਹ ਫਾਰਮ ਪਹਿਲਾਂ ਤੋਂ ਹੀ ਅਪਲਾਈ ਹੋਣੇ ਸਟਾਰਟ ਹੋ ਗਈ ਸੀ, ਜਿਹੜੇ ਕਿ ਹਨ municipal council ਮੁਕਤਸਰ ਦੇ ਜੋ ਵੈਕੰਸੀ ਆਈਆਂ ਨੇ। ਆਫਲਾਈਨ ਫਾਰਮ 2011 ਇਸ ਵਿੱਚ ਵੈਕੰਸੀਆਂ ਨੇ, ਜਿਹੜੀ ਕਿ 13 ਜੂਨ ਤੋਂ ਅਪਲਾਈ ਹੋਣੇ ਸਟਾਰਟ ਹੋ ਗਈਆਂ ਸੀ। ਇਸ ਦੀ ਲਾਸਟ ਡੇਟ 26 ਜੂਨ ਆ, ਯਾਨੀ ਕਿ ਸਿਰਫ 4 ਤੋਂ 5 ਦਿਨ ਬਾਕੀ ਨੇ ਇਸ ਪੋਸਟ ਨੂੰ ਅਪਲਾਈ ਕਰਨ ਲਈ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਵਿੱਚ degree pass, 10th plus 2 pass, graduation pass ਤੇ 10ਵੀਂ ਪਾਸ, ਸਾਰਿਆਂ ਲਈ ਇਸ ਵਿੱਚ ਵੈਕੰਸੀਆਂ ਨੇ, ਜਿਸ ਵਿੱਚ ਕਿ ਐਸਟੈਬਲਿਸ਼ਮੈਂਟ MBA, computer certificate ਹੋਣਾ ਚਾਹੀਦਾ ਤੁਹਾਡੇ ਕੋਲ ਗ੍ਰੈਜੂਏਸ਼ਨ ਨਾਲ। 10th plus 2 ਲਈ ਪੰਜਾਬੀ ਪਾਸ ਹੋਣੀ ਜ਼ਰੂਰੀ ਹੈ। ਸੋ ਕਾਫੀ ਸਾਰੇ ਵੈਕੰਸੀਆਂ ਨੇ, ਜਿਸ ਵਿੱਚ ਕਿ JCB helper, JCB operator, sanitary supervisor, payment collector, driver ਤੇ ਲੇਬਰਰ ਮੈਨ, ਟਰੈਕਟਰ ਟਰਾਲੀ ਦੇ ਹੋਰ ਵੀ ਕਾਫੀ ਸਾਰੇ ਇਸ ਵਿੱਚ ਵੈਕੰਸੀਆਂ ਨੇ। ਉਹ ਤੁਹਾਨੂੰ ਸਭ ਨੂੰ ਲਿਸਟ ਜੋ ਸਕਰੀਨ ਉੱਤੇ ਦਿਖ ਰਹੀ ਆ, ਇਸ ਵਿੱਚ ਕਿ MBA ਪਾਸ ਵਾਲੇ ਵਾਸਤੇ ਵੈਕੰਸੀ ਹੈ, 10ਵੀਂ ਪਾਸ ਤੇ ਗ੍ਰੈਜੂਏਸ਼ਨ ਪਾਸ ਵਾਲੇ ਵਾਸਤੇ ਆ। ਤੇ ਅਗਰ ਵੈਕੰਸੀ ਦੀ ਗੱਲ ਕਰ ਲਈ ਤਾਂ ਇਹ ਸਾਰੇ ਵੈਕੰਸੀ ਨੇ, ਜਿਸ ਵਿੱਚ ਉਹਨਾਂ ਦੀ ਕਾਊਂਟਿੰਗ ਵੀ ਲਿਖਿਆ ਕਿ ਕਿੰਨੀਆਂ ਵੈਕੰਸੀਆਂ ਕਿਸ ਪੋਸਟ ਵਿੱਚ ਨੇ, ਜਿਸ ਵਿੱਚ ਕਿ ਸਭ ਤੋਂ ਪਹਿਲੀ ਹੈ MIS finance establishment ਦੀ ਪੋਸਟ ਆ, ਦੂਸਰੀ ਕੰਪਿਊਟਰ ਆਪਰੇਟਰ ਦੀ ਆ, ਤੀਸਰੀ ਪੇਮੈਂਟ ਕਲੈਕਟਰ ਦੀ ਆ, ਚੌਥੀ ਸੈਨੀਟਰੀ ਸੁਪਰਵਾਈਜ਼ਰ ਦੀ ਆ, ਪੰਜਵੀਂ JCB operator ਦੀ, ਫਿਰ ਇਸ ਤੋਂ ਬਾਅਦ JCB helper, tipper supervisor, tipper driver, labour tipper, labour MRF centre, labour for main road cleaning, labour for tractor trolley, labour for day and night cleaning ਤੇ labour for residential area cleaning। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਏਜ 18 ਤੋਂ 37 ਸਾਲ ਦੀ ਹੋਣੀ ਜ਼ਰੂਰੀ ਆ, ਜਿਸ ਵਿੱਚ ਕਿ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਤੁਹਾਨੂੰ ਦਿੱਤੀ ਜਾਣੀ ਆ। ਤੇ ਇਸ ਵਿੱਚ ਘਰ ਬੈਠੇ ਤੁਸੀਂ ਨਵੀਂ ਨਵੀਂ ਸਾਡੇ ਕੋਲੋਂ ਸਰਕਾਰੀ ਨੌਕਰੀ ਜਾਣਕਾਰੀ ਜੇਕਰ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ ਤੇ ਜਿਨ੍ਹਾਂ ਨੇ ਫਾਰਮ ਲਈ ਅਪਲਾਈ ਕਰਨਾ, ਉਹ ਅਪਲਾਈ ਕਰ ਸਕਦੇ ਨੇ। ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਤੇ ਇਸ ਦੀ ਅਫੀਸ਼ੀਅਲ ਵੈਬਸਾਈਟ ਇਸ ਮੈਂਸ਼ਨ ਕੀਤੀ ਹੈ, ਜਿਸ 'ਤੇ ਜਾ ਕੇ ਤੁਸੀਂ ਜੇਕਰ ਹੋਰ ਕੋਈ ਡਿਟੇਲ ਲੈਣੀ ਤਾਂ ਚੈੱਕ ਕਰ ਸਕਦੇ ਹੋ। ਧੰਨਵਾਦ।